ਕਿ ਉਹ ਚਾਹੁੰਦੇ ਸੀਗੇ ਕਿ ਜਿਹੜਾ ਦਿੱਲੀ 'ਚ ਜੇ ਅਸੀਂ ਵੇਖੋ, ਮੈਂ ਵੀ ਕੱਲ੍ਹ ਰਾਤੀ ਦਿੱਲੀੋਂ ਆਇਆ, ਪਹਿਲਾਂ ਇੱਕ ਘੰਟਾ ਸਾਨੂੰ ਮੁੜ ਕੇ ਆਉਣਾ ਪੈਂਦਾ। ਦੇਖੋ ਪਰੇਸ਼ਾਨੀ ਕਿਹਨੂੰ ਹੋ ਰਹੀ? ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਬਾਹਰ ਨੇ। ਕੇਂਦਰ ਸਰਕਾਰ ਨੂੰ ਜਿਹਦੇ ਕਰਕੇ ਅਸੀਂ ਧਰਨਾ ਲਾਇਆ, ਉਹਨਾਂ ਨੂੰ ਕੋਈ ਅਸਰ ਹੀ ਹੈ ਨਹੀਂ ਉੱਥੇ ਸਾਡੇ ਬਹਿਣ ਦਾ।
ਸਰ, ਅਸੀਂ ਤਾਂ ਰੋਕਿਆ ਨਹੀਂ ਰੋਡ, ਅਸੀਂ ਥੋੜ੍ਹਾ ਰੋਕਿਆ ਰੋਡ।
ਮੇਰੀ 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 ਬੇਨਤੀ ਮੇਰੀ ਬੇਨਤੀ ਸੁਣ ਲਓ ਨਾ ਬਾਅਦ 'ਚ। ਮੀਟਿੰਗ ਕੀਤੀ ਸੀ ਕਿਸਾਨਾਂ ਨਾਲ, ਉਹਦੇ 'ਚ ਕਾਫੀ ਮੰਗਾਂ।
ਮੀਟਿੰਗ ਦੇ ਵਿੱਚ ਤੇ ਉਹਨਾਂ
ਮੇਰੀ ਮੇਰੀ ਫਿਰ ਜੇ ਮੈਂ ਹੁਣ ਸੁਣਨ ਆ ਹੀ ਗਿਆ, ਫਿਰ ਸੁਣ ਲਓ ਨਾ ਤੁਸੀਂ।
ਸੁਣ ਲਓ, ਸੁਣ ਸੁਣ ਸੁਣੋ ਸੁਣੋ, ਸੁਣ ਕੇ ਕੋਈ ਜਵਾਬ ਦਿਓ।
ਤੇ ਮੀਟਿੰਗ ਕੀਤੀ ਸੀਗੀ, ਉਹ ਚਾਹੁੰਦੇ ਸੀਗੇ ਕਿ ਜਿਹੜਾ ਦਿੱਲੀ 'ਚ ਜੇ ਅਸੀਂ ਵੇਖੋ, ਮੈਂ ਵੀ ਕੱਲ੍ਹ ਰਾਤੀ ਦਿੱਲੀੋਂ ਆਇਆ, ਪਹਿਲਾਂ ਇੱਕ ਘੰਟਾ ਸਾਨੂੰ ਮੁੜ ਕੇ ਆਉਣਾ ਪੈਂਦਾ। ਦੇਖੋ ਪਰੇਸ਼ਾਨੀ ਕਿਹਨੂੰ ਹੋ ਰਹੀ? ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਬਾਹਰ ਨੇ। ਕੇਂਦਰ ਸਰਕਾਰ ਨੂੰ ਜਿਹਦੇ ਕਰਕੇ ਅਸੀਂ ਧਰਨਾ ਲਾਇਆ, ਉਹਨਾਂ ਨੂੰ ਕੋਈ ਅਸਰ ਹੀ ਹੈ ਨਹੀਂ ਉੱਥੇ ਸਾਡੇ ਬਹਿਣ ਦਾ।
ਸਰ, ਅਸੀਂ ਤਾਂ ਰੋਕਿਆ ਨਹੀਂ ਰੋਡ, ਅਸੀਂ ਥੋੜ੍ਹਾ ਰੋਕਿਆ ਰੋਡ।
ਮੇਰੀ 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 ਬੇਨਤੀ ਮੇਰੀ ਬੇਨਤੀ ਸੁਣ ਲਓ ਨਾ, ਬਾਅਦ 'ਚ ਆਪਾਂ ਗੱਲ ਕਰਦੇ ਹਾਂ। ਨੁਕਸਾਨ ਪੰਜਾਬ ਦਾ ਹੋਇਆ, ਸਾਡੀ ਆਰਥਿਕਤਾ ਦਾ ਹੋਇਆ, ਜਾਂ ਜਿਹੜੇ ਬੱਚੇ ਦਾ ਜਿਹੜੇ ਰਾਹਗੀਰ ਜਾਂਦੇ ਸੀ ਉਹਨਾਂ ਦੇ ਤੀਹ ਚਾਲੀ ਕਿਲੋਮੀਟਰ ਤੇ ਜਿਹੜਾ ਰੇਡੀਅਸ ਸੀਗਾ, ਜਿਨ੍ਹਾਂ ਨੂੰ ਔਖ ਆਈ ਹੋਈ। ਚਲੋ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਵੀ ਸਪੋਰਟ ਕਰਦੇ ਹਾਂ, ਬਿਲਕੁਲ ਐਮਐਸਪੀ ਮਿਲਣੀ ਚਾਹੀਦੀ ਆ, ਫਾਰਮਰ ਜਿਹੜੀ ਸਪੋਰਟ ਆ ਉਹ ਇਨਕਮ ਲਾਗੂ ਹੋਣੀ ਚਾਹੀਦੀ, ਨਹੀਂ ਤੇ ਉਹ ਤੋਂ ਬਿਨਾਂ ਕਿਸਾਨੀ ਸਰਵਾਈਵ ਹੀ ਨਹੀਂ ਕਰ ਸਕਦੀ। ਔਰ ਜੇ ਕਿਸਾਨੀ ਨਹੀਂ ਸਰਵਾਈਵ ਕਰ ਸਕਦੀ ਤਾਂ ਫਿਰ ਮਨੁੱਖਤਾ ਨਹੀਂ ਕਰ ਸਕਦੀ। ਦੇਖੋ ਪੇਟ ਖਾਤਰ ਹੀ ਲੱਗਣਗੇ, ਜੇ ਕੋਈ ਮੁਨਾਫਾ ਹੋਊਗਾ ਤਾਂ ਫੇਰ ਹੀ ਕਿਸਾਨੀ। ਅਸੀਂ ਅਸੀਂ
ਉਹ ਨਾਫਾ ਹੋਏਗਾ, ਰੋਡ ਕਿਹਨੇ ਰੋਕਿਆ? ਧਰਨਾ ਤੇ ਸਾਰੇ ਇਨਸਾਨ ਧਰਨਾ ਤਾਂ ਇਨਸਾਨ ਲਈ ਦੇਣ ਦੇ ਸੀ, ਅਸੀਂ ਕਿਹੜੀ
ਕਿਹਨੇ ਰੋਕਿਆ?
ਜਾਣੇ ਤੇ ਦਿੱਲੀ ਸੀ।
ਸਾਡਿਆਂ ਬਜ਼ੁਰਗਾਂ ਨਾਲ, ਮਾਤਾ ਨਾਲ ਜੋ ਕੁਝ ਕੀਤਾ ਸਰਕਾਰ ਨੇ, ਉਹ ਉਹ ਲੁਕਿਆ ਰਹਿ ਗਿਆ ਸਭ ਕੁਝ।
ਪਿੱਛੇ ਕੋਈ ਫੜਿਆ ਉਹਨਾਂ ਨੂੰ ਬੁਲਾ ਕੇ ਮੀਟਿੰਗ
ਆਪਾਂ ਸਭ ਕੁਝ ਵੇਖਿਆ। ਉਹ ਸਾਡੀਆਂ ਬਜ਼ੁਰਗਾਂ ਸਿਰ ਤੇ ਬੰਦੂਕ ਨਹੀਂ ਰੱਖ ਕੇ ਮਾਤਾ ਬਜ਼ੁਰਗ ਸਾਡੇ ਉੱਤੋਂ ਕੱਢੇ ਗਏ, ਬਿਨਾਂ ਉਹਨਾਂ ਨੂੰ ਨਹੀਂ ਤੁਹਾਨੂੰ ਕੋਈ ਬਦਲਾਅ ਨਹੀਂ ਕੀਤਾ ਉਹਨਾਂ ਸਰਕਾਰ ਨੇ।
ਬਣਾ
ਧੱਕਾ ਕੀਤਾ ਕੋਈ ਤੁਹਾਡਾ ਮੰਤਰੀ ਬੋਲਿਆ, ਕੋਈ ਐਮਐਲਏ ਤੁਹਾਡਾ ਬੋਲਿਆ?
ਚੁੱਪ ਕਰਨ ਨੂੰ ਗੋਲੀ ਮਾਰੀ ਜੀ ਹਰਿਆਣੇ ਸਰਕਾਰ ਤੇ ਤੁਸੀਂ ਕੋਈ ਪਰਚਾ ਕੀਤਾ ਉਹਨਾਂ ਦੇ ਕੋਈ?
ਸੀਐਮ ਸਾਹਿਬ ਨੇ ਬੁਲਾ ਕੇ ਤੁਹਾਡੇ ਨਾਲ, ਮੇਰੀ ਮੇਰੀ ਬੇਨਤੀ ਸੁਣੋ, ਸੀਐਮ ਸਾਹਿਬ ਨੇ ਬੁਲਾ ਕੇ ਤੁਹਾਨੂੰ ਹੱਥ ਬੰਨ੍ਹ ਕੇ ਆਪਾਂ ਨੂੰ ਜਾਂ ਤੇ ਜੇ ਕੋਈ ਇਸ ਚੀਜ਼ ਨਾਲ ਪ੍ਰਾਪਤੀ ਹੋਣ ਡਈ ਆ ਤੇ
ਅੱਠ ਦਿਨ ਉਹਦੀ ਡੈੱਡ ਬੋਡੀ ਰੁਲਦੀ ਰਹੀ।
ਹਾਂਜੀ ਹਾਂਜੀ
ਆਪਾਂ ਕਰੀਏ ਜ਼ਰੂਰ ਇਹ ਗੱਲ, ਪਰ ਜਦੋਂ ਅਗਲਿਆਂ ਨੂੰ ਅਸਰ ਹੀ ਕੋਈ ਨਹੀਂ ਕੇਂਦਰ ਨੂੰ, ਨੁਕਸਾਨ ਪੰਜਾਬ ਦਾ ਹੋਣ ਡਿਆ।
ਨਹੀਂ, ਪੰਗਾ ਤੇ ਅਸੀਂ ਕੇਂਦਰ ਨਾਲ ਲਿਆ ਸੀ,
ਮੇਰੀ ਮੇਰੀ
ਸੀਐਮ ਸਾਡੇ ਸੀਐਮ ਸਾਹਿਬ ਦੇ ਮੀਟਿੰਗ ਛੱਡ ਕੇ ਦੌੜ ਗਏ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਸਾਡੀ।
ਨਹੀਂ, ਸੀਐਮ ਮੇਰੀ ਮੇਰੀ ਬੇਨਤੀ ਨਹੀਂ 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 ਪਰ ਨਹੀਂ, ਪਹਿਲੀ ਗੱਲ ਨਹੀਂ, ਇੱਕ ਮਿੰਟ, ਨਹੀਂ ਇਹ ਗੱਲ ਨਹੀਂ ਗੀ ਸੀਐਮ।
ਇਸ ਤਰ੍ਹਾਂ ਦਾ ਕਿਹੜਾ ਸੀਐਮ ਅਜੇ ਤੱਕ ਵੇਖਿਆ ਆਪਾਂ ਕਿ ਕਿਸਾਨਾਂ ਦੀ ਮੀਟਿੰਗ ਹੁੰਦੀ ਹੋਵੇ ਤਾਂ ਮੀਟਿੰਗ ਛੱਡ ਕੇ ਦੌੜ ਜਾਵੇ ਕਿ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਜੋ ਮਰਜ਼ੀ ਕਰ ਲੂੰ? ਇਹ ਗੱਲ ਸੀਐਮ ਸਾਹਿਬ ਨੇ ਕਹੀ।
ਵੇਖੋ ਗੱਲ ਪਤਾ ਕੀ, ਜਦੋਂ
ਨਹੀਂ, ਉਹਨੇ ਕਿਹਾ ਕਿ
ਕਿਆ ਕਿਆ
ਇੱਕ ਜਣਾ ਗੱਲ ਕਰੇ।
ਜਦੋਂ ਦੇਖੋ ਗੱਲ ਇਹ ਆ ਕਿ ਉਹ ਸੀਐਮ ਸਾਹਿਬ ਨੇ ਸਾਨੂੰ ਤਲਖੀ ਨਾਲ ਗੱਲ ਨਹੀਂ ਕਰਨੀ ਚਾਹੀਦੀ। ਗੱਲ ਇਹ ਅੱਠ ਮੰਗਾਂ ਮੰਨੀਆਂ ਗਈਆਂ ਸੀ। ਹੁਣ ਵੇਖੋ ਜਦੋਂ ਗੱਲ ਇੱਕ ਬੰਨੇ ਤਲਖੀ ਤੇ ਦੂਜੇ ਬੰਨੇ ਉਹੀ ਮਾਹੌਲ ਮੀਟਿੰਗ ਦਾ ਖਰਾਬ ਹੋ ਗਿਆ। ਜਿਹੜੀਆਂ ਅੱਠ ਚੀਜ਼ਾਂ ਦੀ ਅਸੀਂ ਪ੍ਰਾਪਤੀ ਕਰਨੀ ਸੀ, ਸਾਡੇ ਕੋਲ ਵੀ ਨਹੀਂ ਹੋਈ। ਠੀਕ ਹੈ ਨਾ? ਆਪਾਂ ਵੇਖੋ ਗੱਲ ਸਾਰਥਕ ਕਰਨੀ ਚਾਹੀਦੀ ਕਿ ਆਪਾਂ ਪ੍ਰਾਪਤੀ ਵੱਲ ਨੂੰ ਤੁਰੀਏ, ਫਾਇਦਾ ਤੇ ਤਾਂ ਹੀ ਹੈ ਨਾ। ਆਪਾਂ ਤੁਸੀਂ ਵੇਖੋ ਕਿੰਨਾ ਸਮਾਂ ਆਪਣਾ ਦੇਣ ਡਏ ਹੋ, ਚਲੋ ਕਿਸੇ ਚੰਗੇ ਕੌਜ਼ ਲਈ, ਪਰ ਫਾਇਦਾ ਤਾਂ ਵਾ ਜੇ ਸਾਨੂੰ ਉਹਦੀ ਕੋਈ ਪ੍ਰਾਪਤੀ ਹੋਵੇ। ਅਸੀਂ ਵੇਖੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਸੰਘਰਸ਼ ਦਾ ਇੱਕ ਸਿਸਟਮ ਉੱਦਾਂ ਦਾ ਬਣਾਓ ਕਿ ਜਿੱਦਾਂ ਜਿੱਦਾਂ ਨੂੰ ਅਸੀਂ ਪ੍ਰਾਪਤੀ ਵੱਲ ਤੁਰੀਏ। ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਇਸ ਗੱਲ ਨੂੰ ਲੈ ਕੇ। ਦੇਖੋ ਇਹ ਇਕੱਲੀ ਕਿਸਾਨ ਯੂਨੀਅਨ ਦੀ ਪ੍ਰੋਬਲਮ ਨਹੀਂ ਸੀ, ਸਾਰਾ ਪੰਜਾਬ ਹੀ ਕਿਸਾਨੀ ਤੇ ਨਿਰਭਰ ਕਰਦਾ।
ਚਲੋ ਇਹ ਗੱਲ ਠੀਕ ਹੈ ਸਰ, ਸਾਡੀ ਸੁਣੋ।
ਸਾਰਾ ਹਿੰਦੁਸਤਾਨ ਜਿਹੜਾ ਵਾ ਉਹ ਜਿਹੜਾ ਅੰਨਦਾਤਾ ਪੰਜਾਬ ਦਾ ਕਿਸਾਨ, ਇਹਨਾਂ ਦੀ ਪੂਰੀ ਹੋਣੀ
ਉਠਾਉਣੀ ਆ ਅੱਗੇ ਗੱਲ ਕਿੰਨੀ ਉਠਾਉਣੀ?
ਤੁਹਾਨੂੰ ਤਾਂ ਅਸੀਂ ਚੁਣਦੇ ਆ ਵੀ ਤੁਸੀਂ ਕਰੋ ਸਾਡੀ ਗੱਲ।
ਤੇ ਲੀਡਰਾਂ ਨੂੰ ਗ੍ਰਿਫਤਾਰ ਕਰ ਲੈਣਾ ਤੇ ਗੁੰਡਾਗਰਦੀ ਕਰਕੇ ਡੰਡਾ ਫੇਰ ਕੇ ਉੱਥੋਂ ਕਿਸਾਨਾਂ ਨੂੰ ਕੱਢਣਾ, ਇਹ ਕਿਹੜੀ ਮੀਟਿੰਗ?
ਨਹੀਂ ਨਹੀਂ ਮੀਟਿੰਗ ਦੇਖੋ ਗੱਲ ਇਹ ਆ,
ਉਹਦੀ ਬਹੁਤ ਸੋਚ ਵਿਚਾਰ ਚੰਗੀ ਆ ਉਹਦੀ,
ਬਹੁਤ ਮਾੜੀ ਹਰਕਤ ਕੀਤੀ ਜੋ ਭਗਵੰਤ ਮਾਨ ਨੇ ਕੀਤੀ ਹੈ ਨਾ, ਇਹਦਾ ਭੁਗਤਾਨ ਵੀ ਭੁਗਤਣਾ ਅਸੀਂ ਸਾਰੇ ਇੱਥੇ ਤੱਕ ਫੈਸਲਾ ਲਾਇਆ, ਜਿਹੜਾ ਸਾਡਾ ਨੁਕਸਾਨ ਹੋਇਆ ਨਾ ਉਹਦੀ ਭਰਪਾਈ ਵੀ ਕਰਾਵਾਂਗੇ ਤੇ ਇਹਨਾਂ ਨੂੰ ਯਾਦ ਵੀ ਕਰਾਵਾਂਗੇ।
ਇੱਥੇ ਮੀਟਿੰਗ ਵਾਸਤੇ ਆ।
ਪਿੰਡਾਂ 'ਚ।
ਨਹੀਂ ਮੈਂ ਮੇਰੀ ਮੇਰੀ ਬੇਨਤੀ ਸੁਣੋ, ਜਿਹੜੀਆਂ ਤੁਹਾਡੀਆਂ ਕੋਈ ਟਰਾਲੀਆਂ ਮੈਨੂੰ ਪਹਿਲਾਂ ਵੀ ਕਿਸਾਨ ਮਿਲੇ ਸੀਗੇ, ਮੈਂ ਕਿਹਾ ਕਿ ਮੈਨੂੰ ਲਿਖਤੀ ਦਿਓ ਨਾ, ਇਦਾਂ ਆਪਾਂ ਰੌਲਾ ਰੱਪਾ ਪਾਉਣਾ ਕੋਈ ਹੱਲ ਨਹੀਂ ਹੋਣਾ। ਤੁਸੀਂ ਲਿਖਤੀ ਦਿਓ ਕਿ ਆਹ ਇੰਨੀਆਂ ਟਰਾਲੀਆਂ ਨਹੀਂ ਮਿਲੀਆਂ, ਆਪਾਂ ਸੀਐਮ ਸਾਹਿਬ ਨਾਲ ਗੱਲ ਕਰੀਏ ਕਿ ਸਰਕਾਰ ਕੰਪਨਸੇਟ ਕਰੇ। ਦੇਖੋ ਜਿਹੜੀ ਤੁਹਾਡੀ ਪ੍ਰਾਪਰਟੀ ਤੁਹਾਡਾ ਹੱਕ ਬਣਦਾ, ਅਵਲ ਤੇ ਜੇ ਬਰਾਮਦ ਹੋ ਸਕਦੀਆਂ ਤਾਂ ਉਹ ਬਰਾਮਦ ਕਰਵਾਈਏ ਆਪਾਂ, ਜੇ ਨਹੀਂ ਹੋ ਸਕਦੀਆਂ ਤਾਂ ਸਰਕਾਰ ਕੰਪਨਸੇਸ਼ਨ ਦੇਵੇ ਨਾ ਤੁਹਾਨੂੰ। ਤੇ ਜੇ ਆਪਾਂ ਇਦਾਂ ਰੌਲਾ
ਇਹ ਤਾਂ ਤੁਸੀਂ ਕਰੋਗੇ ਤਾਂ ਫੇਰ ਹੀ ਹੋਣਾ ਉਹਨੇ ਕੀ।
ਆਪਾਂ ਵੇਖੋ ਮੈਂ ਤਾਂ ਚਾਹੁੰਦਾ ਕਿ
ਲਿਖ ਕੇ ਦਿਓ ਨਾ ਤੁਸੀਂ।
ਅਸੀਂ ਰੌਲਾ ਪਾਉਂਦੇ ਆ, ਸਾਡੀ ਤਾਂ ਸੁਣਦਾ ਹੀ ਕੋਈ ਨਹੀਂ ਆ।
ਸਾਰਾ F I R
ਅਸੀਂ ਰੌਲਾ ਪਾਉਂਦੇ ਆ।
ਨਹੀਂ ਤੁਸੀਂ ਸਾਡੇ ਕੋਲ ਆਓ।
ਲੱਖਾਂ ਕਰੋੜਾਂ ਰੁਪਈਆਂ ਦਾ
F I R ਸਾਰੇ ਹੋਈਆਂ।
ਮੈਂ ਤਾਂ ਮੈਂ ਲਿਸਟ ਦੇ ਦਿਓ। ਦੇਖੋ ਤੁਹਾਡੀ ਚੇਚਾ ਇਸੇ ਕਰਕੇ ਰੋਕ ਕੇ ਗੱਲ ਸੁਣਨ ਲੱਗਾ ਕਿ ਮੈਂ ਗੱਲ ਸੁਣਨੀ ਚਾਹੀਦੀ ਆ, ਫਿਰ ਵੀ ਤੁਸੀਂ ਘੰਟਿਆਂ ਬੱਧੀ ਇੱਥੇ, ਮੈਨੂੰ ਵੀ ਨਹੀਂ ਚੰਗਾ ਲੱਗਦਾ ਕਿ ਤੁਸੀਂ ਇੰਨਾ ਚਿਰ ਇੱਥੇ ਇੰਤਜ਼ਾਰ ਕੀਤਾ ਵਾ। ਸਾਡੀ ਮਜਬੂਰੀ ਆ ਕਿ ਪ੍ਰੋਗਰਾਮ ਬਣੇ।
ਸੇਖਵਾਂ ਸਾਹਿਬ,
ਤੁਹਾਡਾ ਤੁਸੀਂ ਕਰ ਸਕਦੇ ਹੋ
ਐਮਐਲਏ ਘਨੌਰ, ਘਨੌਰ ਐਮਐਲਏ ਜਿਹੜਾ ਵੇਖੋ,
ਨਾਲੇ ਸ਼ਾਂਤਮਈ ਢੰਗ ਨਾਲ ਤੁਸੀਂ ਕਿਤੇ ਵੀ ਬਹਿ ਕੇ ਕਰ
ਇਹ ਆਵਾਜ਼ ਨਹੀਂ ਉਠਾਉਣੀ ਜਿਹੜੇ ਸਾਡੇ ਐਮਐਲਏ ਐਮਐਲਏ ਘਨੌਰ ਉਹਨੇ ਕੀ ਕੁਝ ਕੀਤਾ?
ਆਵਾਜ਼ ਕਿੰਨੇ ਉਠਾਉਣੀ ਸੀ ਜੇ ਪੁੱਛਦੇ ਤੁਹਾਨੂੰ ਇਹ ਦਿਓ ਸਾਨੂੰ ਆਵਾਜ਼ ਕਿੰਨੇ ਉਠਾਉਣੀ
ਉਹਦੇ ਸਰਪੰਚ ਜਿਹੜੇ ਉਹਨਾਂ ਦੇ ਘਰਾਂ 'ਚ ਟਰਾਲੀਆਂ ਹਰਿਆਣੇ ਆ ਕੇ ਰੰਗ ਹੋਣ ਡੀਆਂ। ਆਵਾਜ਼ ਸਾਡੀ ਅਸੀਂ ਬੁਲੰਦ ਸਾਡੀ ਤੁਸੀਂ ਕਰਨੀ, ਅਸੀਂ ਤੁਹਾਨੂੰ ਵੋਟਾਂ ਪਾਈਆਂ। ਕਿਸੇ ਨੇ ਬੋਲਿਆ ਕਿਉਂ
ਮੇਰੀ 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 ਬੇਨਤੀ ਸੁਣੋ, ਹੁਣ ਤੁਸੀਂ ਇੱਥੇ ਕੈਮਰੇ ਲਾ ਕੇ ਸਾਰਾ ਕੁਝ ਕਰੀ ਜਾਂਦੇ, ਕਿਸੇ ਨੇ ਵੀ ਮੇਰੇ ਨਾਲ ਅਜੇ ਤੱਕ ਸੰਪਰਕ ਕੀਤਾ ਤੁਹਾਡੇ ਬੰਦਿਆਂ ਤੋਂ ਅਜੇ ਤੱਕ? ਜੇ ਮੈਂ ਕਿਸੇ ਦਾ ਫੋਨ ਨਾ ਚੁੱਕਿਆ ਹੋਵੇ, ਮੇਰੇ ਕੋਲ ਘਰ ਆ ਕੇ ਤੁਸੀਂ ਇਹ ਮੰਗ ਰੱਖੋ।
ਚਲੋ ਹੁਣ ਤੇ ਤੁਹਾਨੂੰ ਦੱਸ ਹੀ ਦਿੱਤਾ ਨਾ ਅਸੀਂ।
ਹੁਣ ਤੁਸੀਂ
ਘਰ ਸੁੱਤੇ ਜੇ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਤੁਸੀਂ ਅਜੇ ਤੱਕ ਲਿਖਤੀ ਮੈਨੂੰ ਕਿਸੇ ਨੇ ਨਹੀਂ ਦਿੱਤਾ।
ਤੁਹਾਨੂੰ ਇਹ ਸਮਝ ਆਉਣੀ
ਪ੍ਰਧਾਨ ਜੀ ਖਲੋ ਜਾਓ, ਆਪਾਂ ਮੰਨ ਗਏ ਨਾ ਜੀ।
ਗੱਲ ਲਿਖ ਕੇ ਹੋਣੀ ਹੈ, ਏਦਾਂ ਜ਼ਬਾਨੀ ਆਪਾਂ ਜੋ ਮਰਜ਼ੀ ਕਹੀ ਜਾਈਏ। ਤੁਸੀਂ ਲਿਖਤੀ ਦਿਓ, ਵਿਦ ਐਵੀਡੈਂਸ ਦਿਓ, ਉਹਦੇ ਤੇ ਆਪਾਂ ਇਨਕੁਆਇਰੀ ਬਿਠਾ ਦਾਂਗੇ।
ਸੇਖਵਾਂ ਸਾਹਿਬ, ਸਾਡੇ
ਮੈਂ ਮੈਂ ਦਿਆਂਗਾ ਆਹ ਮੇਰੇ ਇਲਾਕੇ ਦੇ ਬੰਦੇ ਆ, ਆਹ ਨੁਕਸਾਨ ਹੋਇਆ।
ਸੇਖਵਾਂ ਸਾਹਿਬ, ਸਾਡਾ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਚਾਰ ਚਾਰ ਪੰਜ ਪੰਜ ਸੌ ਰੁਪਏ ਦਾ ਕੱਟ ਲੱਗਾ। ਕੀ ਸਰਕਾਰ ਨੂੰ ਨਹੀਂ ਪਤਾ ਵੀ ਇਹਨਾਂ ਤੇ ਕੱਟ ਲੱਗਣ ਦੇ? ਕੋਈ ਨਹੀਂ ਬੋਲਿਆ। ਕੋਈ ਦੱਸੋ ਆਪਣਾ ਤੁਹਾਡੇ ਆਮ ਪਾਰਟੀ ਦੇ ਕਿਸੇ ਬਿਆਨ ਦਿੱਤਾ ਹੋਵੇ ਕਿ ਇਹਨਾਂ ਨੂੰ ਧੱਕਾ ਹੋਣ ਡਿਆ। ਕੀ ਐਮਐਸਪੀ ਸਾਨੂੰ ਪੂਰੇ ਰੇਟ ਤੇ ਨਹੀਂ ਮਿਲੀ? ਪਿੱਛੋਂ ਪੂਰਾ ਰੇਟ ਲੈ ਕੇ ਤੇ ਤੁਸੀਂ ਫਿਰ ਅਮੀਰਾਂ ਨੂੰ ਰਜਾਤਾ ਤੇ ਸਾਨੂੰ ਮਰਵਾਤਾ ਫਿਰ।
ਮੇਰੀ ਬੇਨਤੀ ਇਹ ਆ ਕਿ ਅਸੀਂ ਪੂਰੀ ਕੋਸ਼ਿਸ਼ ਕੀਤੀ ਆ, ਸਾਡੇ ਇਲਾਕੇ 'ਚ ਫਿਰ ਵੀ ਬੜਾ ਫਰਕ ਪਿਆ।
ਨਹੀਂ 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 ਨਹੀਂ।
ਜੇ ਫਾਰਮ ਦਿਖਾ ਦਿੰਦੇ ਉੱਤੇ ਲਿਖੇ ਜਿਹੜੇ ਆ।
ਇਲਾਕੇ ਦੇ ਵਿੱਚ ਭਗਵੰਤ ਮਾਨ ਮਾ ਜਿਹੜਾ ਉਹਨੂੰ ਨਹੀਂ ਦਿਸਦਾ ਸੀ ਵੀ ਸਾਡੇ ਕੀ ਬਣਦੇ।
ਸਾਡਾ ਵੀ ਉਹ ਇਲਾਕਾ ਵਾ, ਅਸੀਂ ਤੁਹਾਨੂੰ ਖੁਦ ਕਹਿੰਦੇ ਤਿੰਨ ਤਿੰਨ ਸੌ ਜ਼ਿਮੀਦਾਰ।
ਉਹ ਲਾਈਟ ਨੂੰ ਕੀ ਕਰਨਾ ਜਾਂ ਸਾਡੇ ਝੋਨੇ ਕੁੜੀਆਂ ਚਾਰ ਚਾਰ ਪੰਜ ਪੰਜ ਸੌ ਰੁਪਈਆ ਕੁਆਂਟਲ ਦਾ ਕੱਟ ਲਿਆ।
ਉਹ ਫਿਰ ਸਾਨੂੰ ਲਾਈਟ ਦੇ ਪੈਸੇ ਲੈ
ਫਿਰ ਅਸੀਂ ਉਹਦਾ ਨੌਕਰ ਆ ਵੀ ਅਸੀਂ ਕ- ਕਰੀ ਜਾਂਦੇ ਆ।
ਬਦਲਾ ਲਿਆਂਦਾ।
ਉਹ ਐਮਐਲਏ ਚੁਣੀ ਦਾ ਕਾਹਦੇ ਵਾਸਤੇ?
ਸਾਨੂੰ ਇਹਨਾਂ ਰਗੜਿਆ ਜਿੰਨਾ ਨੁਕਸਾਨ।
ਅਸੀਂ ਤਾਂ ਤੁਹਾਡੇ ਘਰੇ ਇਹੋ ਰੋਂਦੇ ਵੀ ਸਾਡਾ ਕੋਈ ਨਾ ਕੋਈ ਸੁਣ
ਪਿੰਡਾਂ ਦੇ ਪਿੰਡ ਉਲਟ ਕੇ ਪੈ ਗਏ ਜੀ।
ਤੁਸੀਂ ਮੇਰੇ ਕੋਲ ਬਹਿ ਕੇ ਆ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਾਡੇ ਘਰ ਢਾਉਣ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਧੋਖੇ ਨਾਲ ਸਾਡੇ ਘਰ ਢਾਉਣ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਚਾਹ ਦੇ ਦੀ।